ਲੋਕ ਸਭਾ ਚੋਣਾਂ ਆ ਰਹੀਆਂ ਨੇ ਤੇ ਚਾਰੇ ਪਾਸੇ ਜਵਾਬ ਜਿਹੜੇ ਆ ਇੱਕ ਦੂਸਰੇ ਨੂੰ ਦੇਣੇ ਸ਼ੁਰੂ ਕਰ ਦਿੱਤੇ ਆ। ਕੱਲ ਸ਼੍ਰੋਮਣੀ ਅਕਾਲੀ ਦਲ ਨੇ ਜਿਹੜੀ ਆ ਪੰਜਾਬ ਬਚਾਓ ਯਾਤਰਾ ਮਾਨਸਾ 'ਚ ਲੈ ਕੇ ਆਂਦੀ ਸੀ ਤਾਂ ਲੋਕਾਂ ਤੱਕ ਪਹੁੰਚ ਕੀਤੀ ਸੀ। ਦੂਸਰੇ ਪਾਸੇ ਵਰਕਰ ਮਿਲਣੀ ਜਿਹੜੀ ਹੈ, ਲੋਕ ਸਭਾ ਚੋਣਾਂ ਦੇ ਜਿਹੜੇ ਬਠਿੰਡਾ ਤੋਂ ਉਮੀਦਵਾਰ ਨੇ ਗੁਰਮੀਤ ਸਿੰਘ ਖੁੱਡੀਆਂ, ਉਹਨਾਂ ਦੀ ਅੱਜ ਵਰਕਰ ਮਿਲਣੀ ਸੀ ਤੇ ਵਰਕਰ ਮਿਲਣੀ ਦੇ ਦੌਰਾਨ ਹੀ ਜਿਹੜਾ ਸਰਦੂਲਗੜ੍ਹ ਦੇ ਵਿੱਚ ਵੀ ਪੰਜਾਬ ਬਚਾਓ ਯਾਤਰਾ ਪਹੁੰਚੀ ਤਾਂ ਇੱਕ ਜਵਾਬ ਜਿਹੜਾ ਵੱਖਰੇ ਤਰੀਕੇ ਦੇ ਨਾਲ ਦਿੱਤਾ। ਗੁਰਮੀਤ ਸਿੰਘ ਖੁੱਡੀਆਂ ਕਹਿੰਦੇ ਕਿ ਪੰਜਾਬ ਉਦੋਂ ਬਚਾਉਣਾ ਸੀ ਜਦੋਂ ਉਹਨਾਂ ਦੇ ਹੱਥਾਂ ਦੇ ਵਿੱਚ ਸੀ, ਹੁਣ ਪੰਜਾਬ ਬਚਾਉਣ ਦੀ ਲੋੜ ਨਹੀਂ, ਹੁਣ ਤਾਂ ਪੰਜਾਬ ਆਪਣੇ ਆਪ ਬਚ ਜਾਣਾ। ਜੇ ਪੰਜਾਬ ਤੁਸੀਂ ਬਚਾਇਆ ਹੁੰਦਾ ਤਾਂ ਸਾਨੂੰ ਲੋਕ ਚਾਹੁੰਦੇ ਨਾ, ਸਾਨੂੰ ਇੰਨਾ ਬਹੁਮਤ ਦੇ ਕੇ ਸਰਕਾਰ ਨਾ ਬਣਾਉਂਦੇ। ਤਾਂ ਬਹੁਤ ਸਾਰੀਆਂ ਗੱਲਾਂ ਹੋਰ ਵੀ ਕਹੀਆਂ ਨੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਦੋਸਤੋ, ਕਿਉਂਕਿ ਹੁਣ ਜਿਹੜਾ ਚੋਣਾਂ ਦੇ ਵਿੱਚ ਜਵਾਬ ਤੇ ਸਵਾਲ ਲਗਾਤਾਰ ਹੁੰਦੇ ਰਹਿਣਗੇ। ਤਾਂ ਇਹ ਜਿਹੜਾ ਗੁਰਮੀਤ ਸਿੰਘ ਖੁੱਡੀਆਂ ਨੇ ਜਵਾਬ ਦਿੱਤਾ, ਸੁਣ ਕੇ ਹਾਸਾ ਵੀ ਆਉਂਦਾ ਤੇ ਗੱਲਾਂ ਵੱਡੀਆਂ ਵੀ ਕਹੀਆਂ ਨੇ ਕਿ ਪੰਜਾਬ ਬਚਾਓ ਯਾਤਰਾ ਕੱਢਦੇ ਫਿਰਦੇ ਆ, ਮੈਨੂੰ ਤਾਂ ਇਹ ਲੱਗਦਾ ਕਿ ਬਠਿੰਡਾ ਤੋਂ ਹਰਮ ਬੀਬਾ ਹਰਸਿਮਰਤ ਕੌਰ ਬਾਦਲ ਚੋਣ ਹੀ ਨਹੀਂ ਲੜਨਗੇ। ਵੱਡੀਆਂ ਗੱਲਾਂ ਕਹੀਆਂ ਨੇ, ਸੁਣ ਕੇ ਨਾ ਦੱਬ ਕੇ ਸ਼ੇਅਰ ਕਰਿਓ ਵੀਡੀਓ ਨੂੰ, ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਆਓ ਸੁਣਦੇ ਹਾਂ ਗੁਰਮੀਤ ਸਿੰਘ ਖੁੱਡੀਆਂ ਨੇ ਵਰਕਰ ਮਿਲਣੀ ਦੌਰਾਨ ਜਿਹੜਾ ਬਾਦਲ ਪਰਿਵਾਰ ਦੇ ਉੱਪਰ ਕੀ ਵਿਅੰਗ ਕਸਿਆ।
ਵੇਖੋ ਜੀ, ਬਾਦਲ ਪਰਿਵਾਰ ਤੇ ਖੁੱਡੀਆਂ ਪਰਿਵਾਰ ਥੋੜਾ ਲੰਮੇ ਸਮੇਂ ਤੋਂ ਹੀ ਚੱਲਦੀ ਰਹੀ ਇਹ ਗੱਲ।
ਆਹ ਦੇਖੋ,
ਚਲੋ ਮੈਂ ਥੋੜਾ ਗਰੀਬੜੇ ਬੰਦਿਆਂ ਚੋਂ ਸੀ, ਓਡੀ ਵੱਡੀ ਗੱਲ ਨਹੀਂ ਸੀ, ਉਹ ਮੁੱਖ ਮੰਤਰੀ ਤੇ ਬਾਰ-ਬਾਰ ਦੀ ਵੱਡੀ ਗੱਲ ਸੀ। ਇਸ ਪਰਿਵਾਰ ਨੂੰ ਲੰਬੀ ਹਲਕੇ ਦੇ ਲੋਕਾਂ ਨੇ ਇਹ ਦੱਸਤਾ ਵੀ ਲੋਕਾਂ 'ਚ ਵੱਡੀ ਤਾਕਤ ਹੋਇਆ ਕਰਦੀ ਹੈ, ਕੋਈ ਮੁੱਲ ਨਹੀਂ ਖਰੀਦੇ ਜਾ ਸਕਦੇ, ਕਿਸੇ ਦੀ ਜ਼ਮੀਰ ਨਹੀਂ ਖਰੀਦੀ ਜਾ ਸਕਦੀ। ਔਰ ਉਹੀ ਉਸ ਪਰਿਵਾਰ 'ਚੋਂ ਆ। ਤੇ ਹੁਣ ਤਾਂ ਅੱਜ ਮੈਂ ਇਸ ਗੱਲ ਦਾ ਖਦਸ਼ਾ ਮੈਨੂੰ ਹੈ ਕਿ ਬੀਬਾ ਹਰਸਿਮਰਤ ਸ਼ਾਇਦ ਬਠਿੰਡੇ ਤੋਂ ਚੋਣ ਨਾ ਲੜਨ।
ਆ ਸੁਣ ਲਓ।
ਅੱਜ ਉਹ ਇੱਥੇ ਕੀ ਕਰਨ, ਪੰਜਾਬ ਬਚਾਓ, ਪੰਜਾਬ ਹੁਣ ਬਚਾਉਣ ਦੀ ਗੱਲ, ਜਦੋਂ ਪੰਜਾਬ ਤਾਂ ਬਹੁਤ ਚਿਰ ਦਾ ਇਹਨਾਂ ਨੇ ਬਚਾ ਲੈਣਾ ਸੀ, ਜੇ ਬਚਾਉਣ ਵਾਲੇ ਤਾਂ ਸਾਨੂੰ ਆਉਣ ਦੀ ਮੇਰੇ ਖਿਆਲ ਲੋੜ ਹੀ ਨਾ ਪੈਂਦੀ, ਸਾਡੀ ਨੌਬਤ ਹੀ ਨਹੀਂ ਆਉਣੀ ਸੀ ਇੱਥੋਂ ਤੱਕ। ਔਰ ਇਹ ਸਾਰਾ ਕੁਝ ਵੇਖ ਕੇ ਜਾ ਕੇ ਹੋ ਸਕਦਾ ਉਹ ਮਨ ਸ਼ਾਇਦ ਬਦਲ ਜਾਏ। ਵੈਸੇ ਵੇਖੋ ਜੀ, ਸਾਰਾ ਜਿਹੜੀ ਪਾਰਟੀ ਹੈ ਪਹਿਲ ਕੀਤੀ ਅਸੀਂ ਆਪਣੇ ਉਮੀਦਵਾਰ, ਇਸ ਤਾਂ ਤੇਰਾਂ ਜਿੱਤਣ ਵਾਸਤੇ ਹੀ ਹੈ ਤੇ ਵਾਹਿਗੁਰੂ ਭਲਾ ਕਰੂਗਾ, ਪਾਰਟੀ ਦਾ ਇਹੀ ਹੈ। ਮੈਨੂੰ ਕਿਸੇ ਨੇ ਦੱਸਿਆ ਹੋਵੇ ਤਾਂ ਮੈਂ ਤੁਹਾਨੂੰ ਦੱਸ ਦਿਆਂ ਵੀ ਚਾਰ ਪੰਜ ਆ ਵੀ ਤਿਆਰ ਫਿਰਦੇ ਆ। ਤੇ ਹੁਣ ਇਹ ਤਾਂ ਗੱਲਾਂ ਬਾਤਾਂ ਸੁਣਦੇ ਆ ਤੇ ਕਈ ਹੋਰ ਪਾਰਟੀਆਂ 'ਚੋਂ ਇੱਧਰ ਵੀ ਆਉਣ ਨੂੰ ਫਿਰਦੇ ਹੋਣੇ। ਮੈਂ ਇਸ ਗੱਲ ਦੇ ਬਾਰੇ ਬਹਿਸ 'ਚ ਨਹੀਂ ਪੈਂਦਾ।
ਆਹ ਦੇਖੋ, ਤੁਸੀਂ ਵੀ ਸੁਣਿਆ ਦੋਸਤੋ, ਕਹਿੰਦੇ ਵੀ ਪੰਜਾਬ ਪਹਿਲਾਂ ਬਚਾਉਣਾ ਸੀ, ਹੁਣ ਪੰਜਾਬ ਨੂੰ ਬਚਾਉਣ ਦੀ ਲੋੜ ਨਹੀਂ, ਹੁਣ ਤਾਂ ਆਮ ਆਦਮੀ ਪਾਰਟੀ ਬਚਾ ਹੀ ਲਊਗੀ ਪੰਜਾਬ ਨੂੰ। ਤਾਂ ਦੂਜੇ ਪਾਸੇ ਇਹ ਵੀ ਕਿਹਾ ਵੀ ਤੇਰਾਂ ਦੀਆਂ ਤੇਰਾਂ ਸੀਟਾਂ ਅਸੀਂ ਜਿੱਤ ਕੇ ਝੋਲੀ ਪਾਵਾਂਗੇ ਆਮ ਆਦਮੀ ਪਾਰਟੀ ਦੀ, ਸਾਡੀ ਵੀ ਇਸ ਗੱਲ ਦੀ ਗਰੰਟੀ ਹੈ ਤੇ ਅਸੀਂ ਜਿਹੜੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਦੇ ਉੱਪਰ ਜਿੱਤ ਪ੍ਰਾਪਤ ਕਰਾਂਗੇ ਜੇ ਪਰਮਾਤਮਾ ਨੇ ਸਾਡਾ ਸਾਥ ਦਿੱਤਾ ਤਾਂ। ਤਾਂ ਵੱਡੀਆਂ ਗੱਲਾਂ ਨੇ, ਜਵਾਬ ਵੱਖਰੇ ਤਰੀਕੇ ਦੇ ਨਾਲ ਦਿੱਤਾ ਗੁਰਮੀਤ ਸਿੰਘ ਖੁੱਡੀਆਂ, ਜਿਹੜੇ ਬਠਿੰਡਾ ਤੋਂ ਲੋਕ ਸਭਾ ਚੋਣਾਂ ਦੇ ਜਿਹੜੇ ਉਮੀਦਵਾਰ ਨੇ, ਉਹਨਾਂ ਨੇ ਜਵਾਬ ਕੀ ਦਿੱਤਾ ਬਾਦਲ ਪਰਿਵਾਰ ਨੂੰ, ਤੁਹਾਨੂੰ ਕਿਵੇਂ ਲੱਗਿਆ ਦੋਸਤੋ, ਉਹ ਕਮੈਂਟ ਕਰਕੇ ਰਾਏ ਜ਼ਰੂਰ ਸਾਂਝੀ ਕਰਿਓ ਤੇ ਵੀਡੀਓ ਨੂੰ ਲਾਈਕ ਕਰਕੇ ਕਰਿਓ ਦੱਬ ਕੇ ਸ਼ੇਅਰ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।